ਕੋਣ ਪ੍ਰਚਾਰ ਤੁਸੀਂ ਕਰ ਰਹੇ ਹੋ ਬਟਿੰਡੇ ਚਰਚਾ ਉੱਡੀਆਂ ਨੇ ਕਿਹਦੀ ਫਿਰੋਜਪੁਰ ਜਾ ਰਹੇ ਵੀਪਾ ਫਿਰ ਜਾ ਰਹੇ ਫਿਰੋਜਪੁਰ ਦੀ ਗੱਲ ਕਰ ਰਹੇ ਕੋਣ ਉਡਾਰਿਆ ਮੇਰੇ ਵਿਰੋਧੀ ਜਿਹੜੇ ਮੇਰੇ ਤੋਂ ਡਰੇ ਹੋਏ ਨੇ ਉਡਾ ਲੈਂਦੇ ਜਿੰਨੀ ਦੇ ਉਡਾਣਾ ਹੈ ਉਹਦੇ ਬਾਅਦ ਇਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ ਇਹ ਕਾਂਗਰਸ ਦੇ ਜੀਤਿੰਦਰ ਨੂੰ ਲਾਲ ਕਰ ਦਿੱਤਾ ਕਿ ਸਾਰੀ ਪਾਲਜ ਅਕਾਲੀ ਦਲ ਦੇ ਰਹਿ ਗਿਆ ਇਸ ਪੱਲੇ ਮੈਂ ਕਾਲੀ ਦਲ ਦਾ ਵੀ ਹੋ ਜਾਊਗਾ ਕੋਣ ਹੋਵੇਗਾ ਹਾਂ ਇਹ ਪਾਰਟੀ ਦਾ ਫੈਸਲਾ ਹੈ ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਨੂੰ ਦੇਣੀ ਹੈ ਕਿਨੂੰ ਨਹੀਂ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੁੰਦਾ ਹੈ ਹਰਸਿਮਰਤ ਦਾ ਫੈਸਲਾ ਕੀ ਜੇ ਲੜੋਗੀ ਤਾਂ ਬਠਿੰਡੇ ਤੋਂ ਹੀ ਲੜੂਗੀ। ਕਾਪੀ ਨਹੀਂ ਲੈਸ ਜਾਰੀ ਹੈ ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ ਕਿ ਬਠਿੰਡਾ ਤੋਂ ਵੀ ਸਵਾਭ ਨਾਲ ਹੈ ਸਾ ਜੀ। ਸੀਸ ਕਹਿੰਦੇ ਕਿ ਨੂੰ ਕਿੱਥੋਂ ਕਰਦੇ ਮੈਂ ਤਾਂ ਇੱਥੇ ਹੀ ਰਵਾਂਗੀ ਮੈਨੂੰ ਨਹੀਂ ਪਤਾ ਹੋਰ ਕਿਹਨੂੰ ਕਿੱਥੇ ਕੀ ਕਰਨਗੇ। ਪਰ ਜਿਵੇਂ ਮੈਂ ਕਿਹਾ ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ ਜੇ ਲੜਾ ਨਾ ਲੜਾ ਰਹੂੰਗੀ ਬਠਿੰਡੇ 'ਚ। ਅੱਛਾ ਮੈਨਿਫੈਸਟੋ ਜਾਰੀ ਹੋਇਆ। ਉਹ ਜੀ ਮੈਨੀਫੈਸਟੋ ਚ ਪਹਿਲਾਂ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ ਚ ਕੀ ਕੀਤਾ ਜੇ 2 ਕਰੋੜ ਨੌਕਰੀਆਂ ਮਿਲ ਗਿਆ ਤੇ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ ਉਹ ਹੋ ਗਿਆ ਹੁਣ ਕੱਟਦਾ ਹੈ 2047 ਤਾਈ ਸੋ ਇਹ ਤਾਂ ਹੁਣ ਗਾਰੰਟੀਆਂ ਗੁਰੇ ਨੇ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਹੈ ਬਦਲਾਵ ਵਾਲੇ ਦੀ ਗਾਰੰਟੀ ਇੱਕ ਮੌਕਾ ਤੇਜਰੀਵਾਲ ਗਾਰੰਟੀ 1000 ਰੁਪਏ ਬੀਬੀਆਂ ਦੇ ਗਾਰੰਟੀ ਬਦਲਾਵ ਆਊਗਾ ਨਾ ਕੋਈ ਸਿਕਿਉਰਿਟੀ ਰੱਖਾਂਗੇ ਨਾ ਕੋਈ ਘਰ ਰੱਖਾਂਗੇ ਲੋਕਾਂ ਦੇ ਵਿੱਚ ਰਵਾਂਗੇ ਔਰ ਲੋਕਾਂ ਦੇ ਵਿੱਚ ਹੁਣ ਪੰਜਾਬ ਸਾਂ ਸਮਾ ਨਹੀਂ ਹੈਗਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ ਦਿੱਲੀ ਜਿਆਦਾ ਬੈਠੇ ਹੁੰਦੇ ਇੱਥੇ ਘਟ ਬੈਠੇ ਹੁੰਦੇ ਨੇ ਸੋ ਇਹ ਗੱਲਾਂ ਹੁੰਦੀਆਂ ਨੇ ਜਾਂ ਤਾਂ ਜਿਵੇਂ ਅਕਾਲੀ ਦਲ ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ઓਨલાઈ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ ਉਹਨਾਂ ਸੀ ਨਾ ਕਦੇ ਗਾਰੰਟੀਆ ਦਿੱਤੀਆਂ ਨੇ ਨਾ ਕਦੇ ਵਾਅਦੇ ਕੀਤੇ ਨੇ ਲੇਕਿਨ ਜੋ ਕਿਹਾ ਹੋਤਾ ਕੀਤਾ ਉਸ ਤੋਂ ਵੱਧ ਕਰ ਦਿਖਾਇਆ ਕਦੇ ਵਾਦਾ ਤਾਂ ਨਹੀਂ ਕੀਤਾ ਸੀ ਇਥੇ ਹਾਈਮਸ ਲੈ ਕੇ ਆਵਾਂਗੇ ਵਾਦਾ ਤਾਂ ਨਹੀਂ ਕੀਤਾ ਸੀ ਇਥੇ ਐਡਵਾਂਸ ਕੈਮਸਟਰ ਇੰਸਟੀਚਿਊਟ ਆਊਗਾ ਜਾਂ ਸੈਂਟਰਲ ਯੂਨੀਵਰਸਿਟੀ ਆਊਗੀ ਸੋ ਆਪਾਂ ਤਾਂ ਯਾਰ 에어ਪੋਰਟ ਆਊਗਾ ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀਆਂ ਹਨ ਹੋਰ ਇੰਡਸਟਰੀ ਹੋਣ ਮਾਨਸਾ ਨੂੰ ਵੀ ਡਿਵੈਲਪ ਕਰਨਾ ਹੈ ਸੋ ਬਹੁਤ ਸਾਰੀ ਚੀਜ਼ਾਂ ਜੋ ਬਾਦਲ ਸਾਹਿਬ ਕਹਿੰਦੇ ਸੀ ਇੱਕ ਲੀਡਰ ਦਾ ਫਰਜ਼ ਬੰਦਾ ਹੈ ਲੋਕਾਂ ਦੇ ਵਿੱਚ ਜਾਓ ਜਿਹਦੇ ਕਰਕੇ ਬਤੌਰ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ ਸੰਗਤਾ ਦੇ ਦਰਸ਼ਨ ਕਰਕੇ ਉਹਨਾਂ ਤੋਂ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ ਨਾ ਸਾਫ਼ ਸੁਥਰਾ ਪੀਣ ਦਾ ਪਾਣੀ ਨਾ ਗਲੀਆਂ ਨਾ ਸਟਰੀਟ ਲਾਈਟਾਂ ਜਦ ਕੁਝ ਵੀ ਨਹੀਂ ਹੁੰਦਾ ਸੀ ਇਨ ਵਿੱਚ ਇਹਨਾ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ ਇਹਨਾ ਪੁਲਾ ਦਾ ਸ਼ਹਿਰ ਹਰ 10 ਮਿੰਟਾਂ 'ਚ ਫਟਕ ਤੇ ਫਸ ਚੈਦਾ ਸੀ ਉਹਨੇ ਹੋ ਜੇ ਹਾਈਵੇਜ਼ ਇਹੋ ਜੇ ਫਲਾਈਓਵਰਸ ਹੋ ਗਏ ਨੇ ਇਹੋ ਜੇ ਹਸਪਤਾਲ ਆ ਗਏ ਨੇ ਇਹੋ ਜੇ ਮੈਡੀਕਲ ਫੈਸਿਲਿਟੀਆਂ ਆ ਗਿਆ ਨੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ ਸੋ ਹਰ ਪੱਖੋਂ ਇਸ ਪਿਛੜੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਆ ਉਹਦੇ ਨੂੰ ਦੂਰ ਨਹੀਂ ਕੀ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਆਪੇ ਆਪੇ ਇਹਦੇ ਨਾਲ ਵੱਜ ਜਾਊਗਾ ਨਹੀਂ ਅਕਾਲੀ ਤੋਂ ਕੋਈ ਕਮੇਟੀ ਹਾਂਜੀ ਕਮੇਟੀ ਬੈਠੀ ਹੋਈ ਹੈ ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਹੈ ਦਸ ਸਾਲ ਦੇ ਰਾਜੇ ਲੈ ਕੇ ਢੀਂਡਸਾ ਪਰਿਵਾਰ ਨਾਰਾਜ਼ ਨਜ਼ਰ ਆ ਰਿਹਾ ਸਮਝੌਤਾ ਹੋਇਆ ਸੀ ਕਿਵੇਂ ਕਿ ਦੇਖਦੇ ਹੋਗੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਸਾਨੂੰ ਪੁੱਛਿਆ ਵੀ ਨਹੀਂ ਗਿਆ ਨਾਰਾਜ਼ ਨੇ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਫਿਰ ਕਮੇਟੀ ਦਾ ਵੀ ਯੂਕੀ ਰਹੇ ਉਹ ਜੇ ਤੁਹਾਨੂੰ ਪੁੱਛਣਾ ਤਾਂ ਆ ਚਾਹੀਦਾ ਹੈ ਕਿ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਕੱਲੇ ਅਕਾਲੀ ਦਲ ਨੂੰ ਟਾਰਗੇਟ ਕਰਨ ਵਾਸਤੇ ਤੁਹਾਨੂੰ ਗੱਲ ਤਾਂ ਆ ਪੁੱਛਣੀ ਚਾਹੀਦੀ ਹੈ ਕੀ ਅਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਅਕਾਲੀ ਦਲ ਤੋਂ ਹੀ ਬੰਦੇ ਲੈ ਕੇ ਖੜੇ ਕਰਨੇ ਪੈ ਰਹੇ ਨੇ ਉਹਨਾਂ ਦੇ ਦਿੱਗਜ ਬੰਦੇ ਕਿੱਥੇ ਗਏ ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ ਹਾਂ ਤੇ ਉਹਨਾਂ ਦੀ ਮੈਸੇਜ ਮਹੀਨਾ ਪਰ ਤੋਂ ਫਿਰ ਰਹੀ ਨਹੀਂ ਤੇ ਫੇਰ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇ ਦਿੰਦੀ ਇਹਨਾਂ ਨੂੰ ਕੀ ਐਨੇ ਵੀ ਕਮਜ਼ੋਰ ਹੋ ਗਏ ਅਕਾਲੀ ਦਲ ਇੰਨਾ ਮਤਲਬ ਐਨੇ ਡਰ ਗਏ ਕਿ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਤੇ ਦੂਜੇ ਭਾਜਪਾ ਦਾ ਵੀ ਮੈਂ ਆਹੀ ਕਹਾਂਗੀ ਕਿ ਐਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ ਉਹਨਾਂ ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਹੈ ਸਾਰੇ ਪੰਜਾਬ 'ਚ ਜੀ ਇਹ ਸਦਾ ਸਮਝੌਤਾ ਹੋ ਗਿਆ ਸੀ ਜੀ ਅਕਾਲੀ ਦਲ ਦਾ ਆ ਤਾਂ ਸਮਝੌਤਾ ਤਾਂ ਹੈਗਾ ਹੀ ਤੇ ਉਹ ਮੇਰੇ ਸਰਕਾਰ ਕਹਿੰਦੇ ਸਨ ਪੁੱਛਿਆ ਵੀ ਨਹੀਂ ਗਿਆ ਸੰਰੂਪ ਸੀਟ ਦੇ ਉਹ ਤਾਂ ਹੁਣ ਉਹ ਕਹਿ ਰਹੇ ਨੇ ਉਹ ਪ੍ਰਧਾਨ ਸਾਹਿਬ ਅਨਸਰ ਕਰਨ ਕਿ ਸਭ ਕੁਝ ਪਤਾ ਸੀ ਮੈਡਮ ਜੀ ਭਾਈ ਭਲੋਭੀ ਭਾਈ ਮੂਰ ਕਾ ਆਪ ਜੀ ਭਾਈ ਗ੍ਰੈਡੀਟੀ ਦੇ ਵਿਸ਼ਵਾਸ ਹੈ ਅਕਾਲੀ ਦਲ ਨੂੰ ਮਲੂਕਾ ਦੀ ਕ੍ਰੈਡੀਬਿਲਟੀ ਦੇ ਸਿਕੰਦਰ ਸਿੰਘ ਮਲੂਕਾ ਦੇ ਕਿਹੜੇ ਕਮੇਟੀ 'ਚ ਪਾਏ ਹੋਏ ਨੇ ਮਲੂਕਾ ਸਾਹਿਬ ਖੜੇ ਰਹਿਣਾ ਪਾਰਟੀ ਦੇ ਨਾਲ ਪੁਰਾਣੇ ਨੇਤਾ ਹੈ ਬਾਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ ਪੁਰਾਣੇ ਜਰਨੈਲ ਹੈਗੇ ਪਾਰਟੀ ਦੇ ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈ ਲੈ ਕੇ ਜਾਂਦੇ ਨੇ ਬੱਚਿਆਂ ਨੇ ਵੀ ਜਿਹੜੇ ਉਹਦੇ ਇੰਜੋਏ ਕੀਤੇ ਹੋ ਇਸ 파ਟੀ ਕਰਕੇ ਮਲੂਕਾ ਸਾਹਿਬ ਕਰਕੇ ਇੰਜੋਏ ਕੀਤੇ ਹੈ ਨਾ ਜੀ ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਦੇ ਨਾ ਬਨੋ ਤੇ ਫਿਰ ਲੋਕੀ ਕੀ ਆਸ ਰੱਖਣ ਚਲੋ ਥੈਂਕ ਯੂ ਭਾਈ ਜੀ ਥੈਂਕ ਯੂ ਵੀਰ ਜੀ ਵੀਰ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਆਦੇ ਹੋ ਰਾਸਤਾ